ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰ ਸਾਹਿਬ ਦੀ ਧਰਤੀ ਤੇ ਦੀਨ ਦੁਨੀ ਦੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ, ਉਹਨਾਂ ਨੇ ਜਦੋਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਵਡਿਆਈ ਬਖਸ਼ੀ, ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਹੋ ਗਏ। ਜਦੋਂ ਗੁਰਤਾ ਗੱਦੀ ਦੇ ਦਿੱਤੀ ਤੇ ਆਪ ਗੁਰਦੇਵ ਜੀ ਸੱਚਖੰਡ ਨੂੰ ਚਲੇ ਗਏ। ਮਹਾਰਾਜ ਨੇ ਆਪਣੀ ਜੋਤ, ਆਪਣਾ ਨੂਰ, ਆਪਣਾ ਫਲਸਫਾ ਗੁਰੂ ਅੰਗਦ ਦੇਵ ਜੀ ਵਿੱਚ ਪਲਟਾ ਦਿੱਤਾ। ਜਿਵੇਂ ਇੱਕ ਬਾਦਸ਼ਾਹ ਆਪਣੀ ਪਹਿਲੀ ਪੁਸ਼ਾਕ ਉਤਾਰ ਕੇ ਦੂਸਰੀ ਪੁਸ਼ਾਕ ਪਹਿਨ ਕੇ ਸਭਾ ਵਿੱਚ ਸਜ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਜੋਤ ਗੁਰੂ ਅੰਗਦ ਸਾਹਿਬ ਜੀ ਦੇ ਸਰੀਰ ਵਿੱਚ ਪ੍ਰਵੇਸ਼ ਕਰ ਦਿੱਤੀ ਤੇ ਮਹਾਰਾਜ ਨਵੀਂ ਜੋਤ ਲੈ ਕੇ ਖਡੂਰ ਸਾਹਿਬ ਦੀ ਧਰਤੀ ਤੇ ਆ ਕੇ ਬਿਰਾਜੇ ਆ। ਗੁਰੂ ਅੰਗਦ ਦੇਵ ਜੀ ਨੇ ਸਿਮਰਨ ਕਰਨਾ, ਸਾਧ ਸੰਗਤ ਨੂੰ ਵੀ ਸਿਮਰਨ ਕਰਨ ਲਈ ਪ੍ਰੇਰਿਤ ਕੀਤਾ। ਗੁਰਤਾ ਗੱਦੀ ਤੇ ਜਦੋਂ ਮਹਾਰਾਜ ਸਜੇ, ਖਡੂਰ ਸਾਹਿਬ ਵਾਸਾ ਕੀਤਾ, ਬਹੁਤ ਸੰਗਤਾਂ ਆਈਆਂ ਮਹਾਰਾਜ ਜੀ ਦੇ ਪਾਸ। ਇੱਕ ਦਿਨ ਗੁਰੂ ਅੰਗਦ ਦੇਵ ਜੀ ਨੇ ਆਸਣ ਡਾਹ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਾਰ ਕੇ ਦੋਵੇਂ ਅੱਖਾਂ ਬੰਦ ਕੀਤੀਆਂ ਹੋਈਆਂ ਹਨ। ਇੱਕ ਰਸ ਮਹਾਰਾਜ ਸਜੇ ਹੋਏ ਆ। ਫਿਰ ਉਹਨਾਂ ਦੇ ਮਨ ਵਿੱਚ ਇੱਕ ਵਿਚਾਰ ਆਈ ਕਿ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਨੇ 9 ਖੰਡ ਪ੍ਰਿਥਮੀ ਦਾ ਭਰਮਣ ਕੀਤਾ, ਸਿੱਖਾਂ ਦੇ ਭਰਮ ਭੁਲੇਖੇ ਦੂਰ ਕੀਤੇ ਆ, ਜਿਨ੍ਹਾਂ ਦਾ ਵਾਹਿਗੁਰੂ ਨਾਲ ਕੋਈ ਭੇਦ ਨਹੀਂ, ਜਿਵੇਂ ਲਹਿਰਾਂ ਤੇ ਜਲ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਇਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤਾਂ ਆਪ ਪਰਮੇਸ਼ਰ ਦਾ ਰੂਪ ਹਨ। ਗੁਰੂ ਅੰਗਦ ਦੇਵ ਜੀ ਨਿੱਤ ਹੀ ਆਪਣੇ ਚਿੱਤ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਚਿਤਵਦੇ ਆ, ਸੋਚਦੇ ਰਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਸ ਤਰ੍ਹਾਂ ਇਹ ਦੁਨੀਆ ਵਿੱਚ ਆਉਣਾ ਕੀਤਾ, ਬਾਲ ਅਵਸਥਾ ਉਹਨਾਂ ਦੀ ਤੇ ਜਵਾਨੀ ਵਿੱਚ ਕੀਤੇ ਕੌਤਕ, ਉਹਨਾਂ ਦਾ ਇਤਿਹਾਸ ਕਿਹੜਾ ਸਿੱਖ ਆ ਜਿਹੜਾ ਬਿਆਨ ਕਰ ਸਕਦਾ, ਜਿਹਨੇ ਸਾਰੇ ਦੇਸ਼ਾਂ ਵਿਦੇਸ਼ਾਂ ਦੀ ਯਾਤਰਾ ਕੀਤੀ। ਮਹਾਰਾਜ ਜੀ ਨੇ ਪਾਪੀਆਂ ਪਖੰਡੀਆਂ ਦਾ ਵਿਨਾਸ਼ ਕਰਕੇ ਸਿੱਧੇ ਰਾਹ ਪਾਇਆ। ਕੌਣ ਹੋ ਸਕਦਾ ਜੋ ਮੈਨੂੰ ਇਹਨਾਂ ਦੀ ਸੰਪੂਰਨ ਕਥਾ ਸੁਣਾਵੇ? ਗੁਰੂ ਨਾਨਕ ਦੇਵ ਜੀ ਮਹਾਰਾਜ ਅੰਤਰਜਾਮੀ ਆ। ਜਿਹੜਾ ਵੀ ਸਿੱਖ ਉਹਨਾਂ ਦਾ ਸਿਮਰਨ ਕਰਦਾ, ਉਹਨਾਂ ਬਾਰੇ ਪੜ੍ਹਦਾ ਸੁਣਦਾ ਜੀ, ਉਹ ਤਾਂ ਮੁਕਤ ਹੋ ਜਾਂਦਾ ਹੈ।
ਉਹਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਆ, ਤਿੰਨੇ ਤਾਪ ਤੇ ਦਿਲ ਦੇ ਡਰ ਦੂਰ ਹੋ ਜਾਂਦੇ ਆ। ਉਧਰੋਂ ਮਾਲਕ ਦੀ ਇੰਨੀ ਬਖਸ਼ਿਸ਼ ਹੋਈ, ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਇਹ ਸੀ ਕੋਈ ਤਾਂ ਹੋਵੇਗਾ ਜੋ ਮੈਨੂੰ ਸੰਪੂਰਨ ਕਥਾ ਸੁਣਾਵੇਗਾ ਗੁਰੂ ਨਾਨਕ ਦੇਵ ਜੀ ਦੀ। ਉਧਰ ਗੁਰੂ ਨਾਨਕ ਸਾਹਿਬ ਜੀ ਦੇ ਸਾਥੀ ਇੱਕ bhai mardana ji ਤੇ ਇੱਕ ਭਾਈ ਬਾਲਾ ਜੀ, ਭਾਈ ਬਾਲਾ ਸੰਧੂ ਜੀ, ਉਹਨਾਂ ਨੇ ਵਿਚਾਰ ਕੀਤੀ ਕਿ ਗੁਰੂ ਨਾਨਕ ਦੇਵ ਜੀ ਹਰੀ ਦਾ ਅਵਤਾਰ ਹੋਏ ਆ, ਪਰ ਆਪ ਜੋਤੀ ਜੋਤ ਸਮਾ ਗਏ, ਆਪਣੀ ਗੱਦੀ ਤੇ ਉਹਨਾਂ ਨੂੰ ਕਿਹਨਾਂ ਨੇ ਬਿਠਾਇਆ ਹੈ, ਉਹਨਾਂ ਦੇ ਵੀ ਦਰਸ਼ਨ ਕਰਨੇ ਚਾਹੀਦੇ ਆ। ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਬੜਾ ਸੁੰਦਰ ਲਿਖਿਆ, ਉਤ ਬਾਲੇ ਸੰਧੂ ਜੋ ਵਿਚਾਰਾ, ਸ੍ਰੀ ਨਾਨਕ ਭੇ ਹਰਿ ਅਵਤਾਰਾ। ਨਿਜ ਅਸਥਾਨ ਸੋ ਕੌਣ ਬਿਠਾਇਓ, ਤਿਸ ਦਰਸ਼ਨ ਜਿਅਰਾ ਲਲਚਾਇਓ। ਜੀ ਕੀਤਾ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਦੇ ਦਰਸ਼ਨ ਤਾਂ ਕਰਾਂ ਜਾ ਕੇ, ਕੌਣ ਹਨ ਉਹ? ਉਦੋਂ ਭਾਈ ਬਾਲਾ ਜੀ ਨੇ ਇਸ ਤਰ੍ਹਾਂ ਮਨ ਵਿੱਚ ਸੋਚਿਆ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਬਾਰੇ ਉਹਨਾਂ ਨੂੰ ਪਤਾ ਲੱਗਾ ਕਿ ਦੂਜੇ ਜਿਹੜੇ ਗੁਰੂ ਨਾਨਕ ਜੀ ਹਨ ਉਹ ਗੁਰੂ ਅੰਗਦ ਦੇਵ ਜੀ ਆ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਆਪ ਗੱਦੀ ਦਿੱਤੀ ਆ, ਆਪ ਇੰਨਾ ਮਾਣ ਬਖਸ਼ਿਆ। ਭਾਈ ਬਾਲਾ ਜੀ ਨੇ ਜਦੋਂ ਇਹ ਸੁਣੀ ਨਾ, ਉਹਨਾਂ ਦੇ ਸਰੀਰ ਦੇ ਰੋਮ ਰੋਮ ਖਿੜ ਗਏ ਗੱਲ ਸੁਣ ਕੇ। ਉਹਨਾਂ ਦਾ ਅੰਗ ਅੰਗ ਖੁਸ਼ੀ ਵਿੱਚ ਇੰਨਾ ਹੋ ਗਿਆ, ਕਿਉਂਕਿ ਗੁਰਮੁਖ ਰੋਮ ਰੋਮ ਹਰਿ ਧਿਆਵੈ। ਤੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਕੱਤਕ ਦੀ ਪੁੰਨਿਆ ਵਾਲੇ ਦਿਨ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਪਹੁੰਚਣ ਤੋਂ ਬਾਅਦ ਦਰਸ਼ਨ ਕੀਤੇ, ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਮਹਾਰਾਜ ਜੀ ਨੂੰ ਮੱਥਾ ਟੇਕਿਆ, ਕਿਉਂਕਿ ਸਾਰੀ ਜੋਤ ਉਹੀ ਆ, ਨੂਰ ਉਹੀ ਆ, ਪ੍ਰਕਾਸ਼ ਉਹੀ ਆ। ਤੇ ਆਖਿਆ, ਮੇਰਾ ਖਡੂਰ ਸਾਹਿਬ ਆਉਣਾ ਸਫਲ ਹੋ ਗਿਆ। ਮਹਾਰਾਜ ਨੇ ਬੜਾ ਪਿਆਰ ਕੀਤਾ। ਗੁਰੂ ਅੰਗਦ ਦੇਵ ਜੀ ਨੇ ਸਤ ਕਰਤਾਰ ਕਿਹਾ। ਪੁੱਛਣ ਲੱਗੇ, ਸੁਣਾਓ ਜੀ ਤੁਸੀਂ ਕਿੱਥੋਂ ਆਏ ਹੋ? ਆਪਣੀ ਸਮਰੱਥਾ ਅਨੁਸਾਰ ਭਾਈ ਬਾਲਾ ਜੀ ਭੇਟਾ ਲੈ ਕੇ ਆਏ ਸੀ, ਉਹ ਗੁਰੂ ਜੀ ਦੇ ਅੱਗੇ ਰੱਖੀ ਆ। ਫਿਰ ਨਿਮਰਤਾ ਸਹਿਤ ਬੋਲੇ, ਹੇ ਕਿਰਪਾਲੂ ਗੁਰੂ ਅੰਗਦ ਦੇਵ ਜੀ, ਸ੍ਰੀ ਅੰਗਦ ਜੀ ਸੁਣੋ ਕਿਰਪਾਲਾ, ਸੰਧੂ ਗੋਤ ਨਾਮ ਮੋਹਿ ਬਾਲਾ। ਮੇਰਾ ਨਾਮ ਬਾਲਾ ਹੈ ਤੇ ਸੰਧੂ ਮੇਰਾ ਗੋਤ ਆ। ਜਿਹੜੀ ਰਾਏ ਭੋਏ ਦੀ ਤਲਵੰਡੀ ਆ ਨਾ, ਰਾਏ ਭੋਏ ਦੀ ਤਲਵੰਡੀ ਜੋ, ਵਤਨ ਜਨਮ ਹਮਰਾ ਹੈ ਸੋ। ਉਹੀ ਮੇਰਾ ਦੇਸ਼ ਆ, ਉੱਥੇ ਮੇਰਾ ਜਨਮ ਹੋਇਆ ਤੇ ਆਪ ਜੀ ਦੇ ਦਰਸ਼ਨਾਂ ਦੀ ਸਿੱਕ ਪਿਆਸ ਮੇਰੇ ਅੰਦਰ ਸੀ, ਇਸ ਕਰਕੇ ਚੱਲ ਕੇ ਨਾ ਆਪ ਜੀ ਦੀ ਹਜ਼ੂਰੀ 'ਚ ਆਇਆ ਮਹਾਰਾਜ। ਆਪ ਜੀ ਦੇ ਬਾਰੇ ਮਹਿਮਾ ਸੁਣੀ ਆ। ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਬਣੇ ਹੋ।
ਬਹੁਤ ਸਾਲ ਸੇਵਾ ਕੀਤੀ ਬਾਬੇ ਦੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮਿੱਠੀ ਬਾਣੀ ਜਦੋਂ ਸੁਣੀ bhai bala ji ਦੀ, ਸੁਭਾਅ ਦੇਖਿਆ, bhai bala ji ਨੂੰ ਕਹਿਣ ਲੱਗੇ, ਇਹ ਦੱਸੋ ਕਿ ਤੁਹਾਡਾ ਗੁਰੂ ਕੌਣ ਆ? ਇਹ ਗੱਲ ਮੈਨੂੰ ਦੱਸੋ ਜੀ, ਸਿਧਾਂਤ ਕਿਹੜੇ ਆ ਤੁਹਾਡੇ ਗੁਰੂ ਦੇ? Bhai bala ji ਕਹਿੰਦੇ, ਆਪ ਜੀ ਤਾਂ ਅੰਤਰਜਾਮੀ ਹੋ ਸਤਿਗੁਰੂ ਜੀ, ਸਭ ਜਾਣਦੇ ਹੋ ਵੀ ਮੇਰਾ ਗੁਰੂ ਕੌਣ ਹੈ। ਸ੍ਰੀ ਨਾਨਕ ਜੀ ਮਮ ਗੁਰ ਪੂਰਨ, ਕਲ ਕਲ ਮਲ ਰੁਜ ਪਦ ਰਜ ਚੂਰਨ। ਮੇਰੇ ਗੁਰੂ ਗੁਰੂ ਨਾਨਕ ਸਾਹਿਬ ਜੀ ਆ, ਇਹਨਾਂ ਨੇ ਕਲਯੁਗ ਦੇ ਵਿੱਚ ਦੁਖੀ ਲੋਕਾਂ ਦੇ ਦਰਦ ਜਿਹੜੇ ਆ ਉਹ ਸੁਣੇ ਵੀ ਆ ਤੇ ਦੂਰ ਵੀ ਕੀਤੇ ਆ। ਜਿਹੜੇ ਆਪ ਵੀ ਬੇਅੰਤ ਆ, ਜਿਨ੍ਹਾਂ ਦੇ ਗੁਣ ਵੀ ਬੇਅੰਤ ਆ, ਗਿਣੇ ਨਹੀਂ ਜਾ ਸਕਦੇ। ਬੇਅੰਤਾ ਬੇਅੰਤ ਗੁਣ ਤੇਰੇ, ਕੇਤਕ ਗਾਵਾਂ ਰਾਮ। bhai bala ji ਦੀ ਜਦੋਂ ਇਹ ਗੱਲ ਸੁਣੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਕਹਿੰਦੇ, ਹੇ bhai bala ji, ਸੱਚ ਦੱਸੋ, ਕੀ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਦੇ ਦਰਸ਼ਨ ਕੀਤੇ ਆ? ਉਹਨਾਂ ਦੇ ਸਰੂਪ ਨੂੰ ਨਿਹਾਰਿਆ? ਕਦੋਂ ਤੋਂ ਸਿੱਖੀ ਤੁਸੀਂ ਅਪਣਾਈ ਆ? ਕਦੋਂ ਕਦੇ ਗੁਰੂ ਨਾਨਕ ਦੇਵ ਜੀ ਦੇ ਪਰਮ ਪ੍ਰੇਮ ਵਿੱਚ ਜੁੜੇ ਹੋ? ਕਿਉਂਕਿ ਤੁਸੀਂ ਤਾਂ ਉਹਨਾਂ ਦੇ ਨਗਰ ਦੇ ਰਹਿਣ ਵਾਲੇ ਹੋ। bhai bala ji ਕਹਿੰਦੇ, ਮਹਾਰਾਜ ਜੀ, ਮੈਂ guru nanak dev ji ਦੇ ਦਰਸ਼ਨ ਹੀ ਨਹੀਂ ਕੀਤੇ ਕੇਵਲ, ਤਿਨ ਕੇ ਸੰਗ ਰਹਿਓ ਚਿਰਕਾਲ। ਮੈਂ ਤਾਂ ਲੰਮੇ ਸਮੇਂ ਤੋਂ ਉਹਨਾਂ ਨਾਲ ਰਿਹਾ। ਗੁਰੂ ਜੀ ਉਮਰ ਵਿੱਚ ਮੇਰੇ ਤੋਂ 3 ਸਾਲ ਵੱਡੇ ਸੀਗੇ। ਤੀਨ ਬਰਖ ਤਨ ਵੈਸ ਵਡੇਰੀ, ਬਾਲ ਤਰਣ ਬੈ ਬਿਤੀ ਬਤੇਰੀ। ਅਸੀਂ ਆਪਦਾ ਬਚਪਨ ਵੀ, ਮੈਂ ਆਪਦੀ ਜਵਾਨੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੀ ਬਿਤਾਈ ਆ। ਮੇਰੇ ਵੇਖਦਿਆਂ ਗੁਰੂ ਜੀ ਇੱਕ ਨਹੀਂ ਬਹੁਤ ਦੇਸ਼ਾਂ ਵਿੱਚ ਘੁੰਮੇ ਆ ਮਹਾਰਾਜ, ਬਹੁਤ ਦਿਸ਼ਾਵਾਂ ਵਿੱਚ ਘੁੰਮੇ ਆ। ਉਹਨਾਂ ਨੇ ਧਰਤੀ 'ਤੇ ਅਨੇਕਾਂ ਜੀ ਤਾਰੇ ਆ। ਇਹ ਸਾਰਾ ਸਮਾਂ ਉਹਨਾਂ ਦੇ ਚਰਨਾਂ ਦੇ ਮੈਂ ਸਮੀਪ ਨੇੜੇ ਰਹਿ ਕੇ ਬਿਤਾਇਆ। ਜਦੋਂ ਮਹਾਰਾਜ ਜੀ ਨੂੰ ਐਸੀ ਗੱਲ ਕਹਿ ਦਿੱਤੀ ਨਾ bhai bala ji ਨੇ, ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ bhai bala ji ਨੂੰ ਗਲਵੱਕੜੀ 'ਚ ਲੈ ਲਿਆ। ਸਾਧ ਸੰਗਤ ਜੀ, ਕਿਉਂ? ਕਿਉਂਕਿ ਪ੍ਰੇਮ ਹੀ ਇੰਨਾ ਹੋ ਗਿਆ ਵੀ ਇਹ ਉਹੀ ਸਿੱਖ ਆ ਜਿਨ੍ਹਾਂ ਦੀ ਮੈਨੂੰ ਤਲਾਸ਼ ਸੀ, ਜਿਹੜੇ ਮੈਨੂੰ ਬਾਬੇ ਦੀਆਂ ਸਾਖੀਆਂ, ਜਨਮ ਸਾਖੀਆਂ, ਜਨਮ ਕਥਾਵਾਂ ਤੋਂ ਲੈ ਕੇ ਜਵਾਨੀ ਦੇ ਕੌਤਕ ਸੁਣਾਉਣਗੇ। ਉਠ ਕਰ ਭੁਜ ਕਰ ਗਰ ਮਿਲੇ, ਉਰ ਧਰ ਪਰਮ ਹੁਲਾਸ। ਅੱਖਾਂ 'ਚੋਂ ਪ੍ਰੇਮ ਦਾ ਜਲ ਛੁੱਟ ਗਿਆ, ਹਿਰਦੇ ਵਿੱਚ ਚਰਨਾਂ ਵੇਲੀ ਅਨੁਰਾਗ ਜਾਗਿਆ, ਧੀਰਜ ਨਹੀਂ ਸੀ ਆਉਂਦਾ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਜਿਹੜੇ ਥੰਮੇ ਨਹੀਂ ਸੀ ਜਾ ਰਹੇ।
ਗੁਰਮੁਖੋ, ਸੂਰਜ ਡੁੱਬ ਗਿਆ ਸੀ, ਰਾਤ ਪੈ ਗਈ, bhai bala ji ਉੱਥੇ ਹੀ ਰਹੇ ਆ, ਸਾਰੀ ਸੰਗਤ ਉੱਥੇ ਰਹੀ। ਖਡੂਰ ਸਾਹਿਬ ਨੂੰ ਮਹਾਰਾਜ ਨੇ ਆਪਣਾ ਧਰਮ ਪ੍ਰਚਾਰ ਦਾ ਕੇਂਦਰ ਬਣਾਇਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ। ਇਹ ਵੀ ਬਾਬੇ ਦੇ ਬਚਨਾਂ ਸਦਕਾ ਹੀ। ਫਿਰ ਆਖਿਆ, ਸਾਰੀ ਰਾਤ ਅੱਜ ਮੈਂ ਜਾਗਾਂਗਾ, ਕਿਰਪਾ ਕਰੋ bhai bala ji, ਮੈਨੂੰ ਗੁਰੂ ਨਾਨਕ ਸਾਹਿਬ ਦੀ ਕੋਈ ਕਥਾ ਸੁਣਾ ਦਿਓ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਅੱਖਾਂ ਮੀਟੀਆਂ, ਉਹਨਾਂ ਦੀ ਲਿਵ ਇੰਨੀ ਜੁੜ ਗਈ, ਬਾਬੇ ਦੀ ਕਥਾ ਸੁਣਦਿਆਂ ਸੁਣਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਸਵੇਰ ਹੋ ਗਈ ਆ। ਸੂਰਜ ਦਾ ਪ੍ਰਕਾਸ਼ ਹੋਇਆ, ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸਮਾਧੀ ਖੁੱਲ੍ਹੀ ਤੇ ਉਹਨਾਂ ਇਸ਼ਨਾਨ ਕੀਤਾ, ਆਸਣ ਤੇ ਬੈਠੇ। ਫਿਰ bhai bala ji ਨੂੰ ਬੁਲਾ ਲਿਆ। bhai bala ji ਉੱਥੇ ਆਏ ਆ, ਮਹਾਰਾਜ ਨੂੰ ਆ ਕੇ ਬੰਦਨਾ ਕੀਤੀ। ਫਿਰ ਸ੍ਰੀ ਗੁਰੂ ਅੰਗਦ ਦੇਵ ਜੀ bhai bala ji ਨੂੰ ਕਹਿਣ ਲੱਗੇ, ਸਾਨੂੰ ਸ਼ੁਰੂ ਤੋਂ ਸਾਰੀ ਕਥਾ ਸੁਣਾਓ। ਸ਼੍ਰੀ ਨਾਨਕ ਕੇ ਜਨਮ ਤੇ ਸਕਲ ਕਥਾ ਸਮਝਾਓ, ਗੁਰ ਅੰਗਦ ਸ੍ਰੀ ਮੁਖ ਕਹਿਓ। bhai bala ji ਨੂੰ ਕੀ ਆਖਿਆ, ਸਭ ਇਤਿਹਾਸ ਸੁਣਾਓ, ਸਾਰੀਆਂ ਬਾਬੇ ਦੀਆਂ ਬਾਬਾਣੀਆਂ ਕਹਾਣੀਆਂ, ਉਹ ਜਨਮ ਸਾਖੀਆਂ ਸੁਣਾ ਦਿਓ, ਕਿਵੇਂ ਕੀ ਹੋਇਆ ਹੈ। bhai bala ji ਨੇ ਗੁਰੂ ਨਾਨਕ ਦੇਵ ਜੀ ਬਾਰੇ ਬਚਨ ਕਹੇ। ਉਹਨਾਂ ਨੇ ਦੱਸਿਆ ਵੀ ਗੁਰੂ ਪਾਤਸ਼ਾਹ ਜੀ ਦਾ ਜਨਮ ਜਿਹੜਾ ਸੀਗਾ ਤੇ ਮੇਰੇ ਤੋਂ ਪਹਿਲਾਂ ਹੋਇਆ ਸੀ। ਉਹ ਮੇਰੇ ਤੋਂ ਉਮਰ ਵਿੱਚ 3 ਕੁ ਸਾਲ ਪਾਤਸ਼ਾਹ ਜੀ ਵੱਡੇ ਸੀਗੇ, ਇਸ ਕਰਕੇ ਨਾ ਉਹਦੇ ਬਾਰੇ ਵਿੱਚ ਮੈਂ ਥੋੜ੍ਹਾ ਅਣਜਾਣ ਹਾਂ। ਬਾਕੀ ਜਿਹੜੀ ਕਥਾ ਮੈਂ ਗੁਰੂ ਜੀ ਦੇ ਪ੍ਰਕਾਸ਼ ਬਾਰੇ ਸੁਣੀ ਆ, ਉਹ ਆਪ ਜੀ ਨੂੰ ਪਾਤਸ਼ਾਹ ਜੀ ਸੁਣਾ ਦਿੰਦਾ ਹਾਂ। ਊਰਜ ਮਾਸ ਕੀ ਪੂਰਨ ਮਾਸ਼ੀ, ਤਲਵੰਡੀ ਦੇ ਲੋਕਾਂ ਤੋਂ ਮੈਂ ਸੁਣਿਆ, ਕੱਤਕ ਮਹੀਨੇ ਦੀ ਪੁੰਨਿਆ ਸੀ, ਉਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਉਹਨਾਂ ਦੇ ਸਬੰਧ ਵਿੱਚ ਇੱਕ ਬ੍ਰਾਹਮਣ ਸੀ, ਬੜਾ ਸਿਆਣਾ, ਪੜ੍ਹਿਆ ਲਿਖਿਆ, ਜੋਤਿਸ਼ ਮਹਾਰਾਜ ਉਹਨੇ ਪੜ੍ਹੀ ਹੋਈ ਸੀ। ਆਮ ਕਰਕੇ ਸੰਗਤ ਜੀ ਜੋਤਿਸ਼ ਦੇ ਨਾਂ 'ਤੇ ਪਖੰਡੀ ਬੜੇ ਹੁੰਦੇ ਆ, ਪਰ ਬਹੁਤ ਵਿਰਲੇ ਹੁੰਦੇ ਜਿਨ੍ਹਾਂ ਨੇ ਵਿੱਦਿਆ ਪੜ੍ਹੀ ਹੁੰਦੀ ਆ। ਤੇ ਉਹ ਬ੍ਰਾਹਮਣ ਸੀ, ਉਹਨੇ ਜਨਮ ਪੱਤਰੀ ਲਿਖੀ ਸੀ ਮਹਾਰਾਜ ਦੀ। ਉਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਸੰਸਾਰ ਵਿੱਚ ਇਹ ਵੈਦਿਕ ਮਤ ਦਾ ਸਾਰਾ ਪ੍ਰਚਾਰ ਸੀ, ਬੱਚਿਆਂ ਦੀਆਂ ਜਨਮ ਪੱਤਰੀਆਂ ਬਣਵਾਈਆਂ ਜਾਂਦੀਆਂ ਸੀ ਅਕਸਰ ਹੀ। ਤਾਂ ਗੁਰੂ ਨਾਨਕ ਸਾਹਿਬ ਦੇ ਪਿਤਾ ਮਹਿਤਾ ਕਾਲੂ ਜੀ ਜੋ ਪਟਵਾਰੀ ਸਨ, ਉਹਨਾਂ ਨੇ ਉਦੋਂ ਜਨਮ ਪੱਤਰੀ ਬਣਵਾਈ ਸੀ। ਤੇ ਉਹਨਾਂ ਦੇ ਘਰ ਵਿੱਚ ਗੁਰੂ ਨਾਨਕ ਸਾਹਿਬ ਦਾ ਮਾਤਾ ਤ੍ਰਿਪਤਾ ਜੀ ਦੇ ਘਰ ਵਿੱਚ ਜਦੋਂ ਪ੍ਰਕਾਸ਼ ਹੋਇਆ, ਇਹ ਜੋ ਵੈਦਿਕ ਰੀਤੀ ਹੁੰਦੀ ਆ ਸਨਾਤਨ ਧਰਮ ਦੀ, ਸਾਰੀਆਂ ਕੀਤੀਆਂ ਗਈਆਂ। ਪਰ ਹੁਣ ਪਿਤਾ ਜੀ ਤਾਂ ਗੁਰੂ ਸਾਹਿਬ ਦੇ ਗੁਰੂ ਅੰਗਦ ਦੇਵ ਜੀ ਚੜ੍ਹਾਈ ਕਰ ਗਏ ਆ, ਬਹੁਤ ਸਮਾਂ ਹੋ ਗਿਆ ਉਹਨਾਂ ਨੂੰ। ਉਹਨਾਂ ਦਾ ਛੋਟਾ ਭਰਾ ਜਿਉਂਦਾ ਜਿਹਦਾ ਨਾਂ ਲਾਲੂ ਦਾਸ ਆ।
ਕਿਉਂਕਿ ਪਿਤਾ ਜੀ ਦਾ ਨਾਂ ਸੀ ਕਾਲੂ ਦਾਸ, ਮਹਿਤਾ ਕਾਲੂ ਜੀ ਵੀ ਪਿਆਰ ਨਾਲ ਲੋਕ ਕਹਿ ਦਿੰਦੇ ਸੀ, ਤੇ ਪਰ ਦੋ ਭਰਾ ਸੀ, ਕਾਲੂ ਤੇ ਲਾਲੂ। ਹੁਣ ਲਾਲੂ ਦਾਸ ਆ ਮਹਾਰਾਜ, ਉਹਨਾਂ ਦੇ ਘਰ ਵਿੱਚ ਨਾ ਉਹ ਜਨਮ ਪੱਤਰੀ ਹੈ। ਜੇ ਆਪ ਜੀ ਆਗਿਆ ਦਓਗੇ ਨਾ ਤੇ ਮੈਂ ਜਾ ਕੇ ਲੈ ਆਉਂਦਾ ਹਾਂ, ਉਹਦੇ ਵਿੱਚ ਸਭ ਕੁਝ ਲਿਖਿਆ ਹੋਵੇਗਾ ਤੇ ਮੈਂ ਪੜ੍ਹ ਕੇ ਆਪ ਜੀ ਨੂੰ ਸਰਵਣ ਕਰਵਾ ਦਾਂਗਾ। ਤਲਵੰਡੀ ਮੈਂ ਸਦਨ ਤਿਸ ਸੋਨੋ ਗੁਰ ਦਿਆਲ। ਮਹਾਰਾਜ ਹੁਣ ਮੈਨੂੰ ਤਲਵੰਡੀ ਜਾਣ ਦੀ ਆਗਿਆ ਦਿਓ, ਕਿਉਂਕਿ ਜਨਮ ਪੱਤਰੀ ਜਿਹੜੀ ਆ ਉਹ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਆਪਾਂ ਸਾਧ ਸੰਗਤ ਜੀ ਨਨਕਾਣਾ ਸਾਹਿਬ ਦੇ ਨਾਂ ਵਜੋਂ ਜਾਣਦੇ ਹਾਂ, ਉਹ ਨਗਰੀ ਦੇ ਵਾਸੀ ਲਾਲੂ ਜੀ ਦੇ ਘਰੇ ਜਾਣਾ ਪਵੇਗਾ, ਕਿਉਂਕਿ ਲਾਲੂ ਜੀ ਇੱਥੇ ਆ ਨਹੀਂ ਸਕਦੇ, ਉਹਨਾਂ ਦੀ ਉਮਰ ਵੱਡੀ ਹੋ ਗਈ ਆ, ਬਲਹੀਣ ਹੋ ਗਏ ਆ। ਤੇ bhai bala ji ਦੀ ਗੱਲ ਸੁਣ ਕੇ ਮਹਾਰਾਜ ਖੁਸ਼ ਹੋ ਗਏ, ਜਿਵੇਂ ਪ੍ਰੇਮ ਦਾ ਬੱਦਲ ਵਰਦਾ ਹੋਵੇ। ਕਹਿਣ ਲੱਗੇ bhai bala ji ਵੀ ਜੇ ਪੱਤਰੀ ਸਾਨੂੰ ਮਿਲ ਸਕਦੀ ਆ, ਕੋਈ ਗੱਲ ਨਹੀਂ, ਜ਼ਰੂਰ ਲਿਆਉਣੀ ਚਾਹੀਦੀ ਆ। ਵੀ ਕੋਈ ਕਿਹੜਾ ਮਿੱਤਰ ਸਿੱਖ ਆ ਜਿਹੜਾ ਜਨਮ ਪੱਤਰੀ ਲੱਭ ਕੇ ਲਿਆਵੇ, ਦਿਖਾਵੇ। bhai bala ji ਨੇ ਆਖਿਆ, ਭਾਈ ਮਹਾਰਾਜ ਜੀ ਇਹ ਤਾਂ ਖੋਜ ਕੀਤੇ ਹੀ ਹੱਥ ਆ ਸਕਦੀ ਆ। ਕਾਲੂ ਦਾਸ ਜੀ ਦੇ ਛੋਟੇ ਭਰਾ ਗੁਰੂ ਨਾਨਕ ਸਾਹਿਬ ਜੀ ਦੇ ਚਾਚਾ ਜੀ ਲਾਲੂ ਦਾਸ ਦੇ ਘਰੇ ਜਾਂਦੇ ਹਾਂ, ਉਹਨਾਂ ਤੋਂ ਪੱਤਰੀ ਮਿਲਣ ਦੀ ਸੰਭਾਵਨਾ, ਮੈਨੂੰ ਆਗਿਆ ਦਓਗੇ ਤੇ ਮੈਂ ਜਾਵਾਂਗਾ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਕਹਿਣ ਲੱਗੇ, ਇਹ ਕਾਰਜ ਤੁਸੀਂ ਹੀ ਕਰ ਸਕਦੇ ਹੋ, ਕਿਉਂਕਿ ਤੁਸੀਂ ਉਹਨਾਂ ਦੇ ਨਗਰ ਦੇ ਰਹਿਣ ਵਾਲੇ ਹੋ, ਵਾਕਫ ਹੋ। ਜਾਓ ਜੀ, ਜਨਮ ਪੱਤਰੀ ਬਾਬੇ ਦੀ ਲੱਭ ਕੇ ਲਿਆਓ ਜੀ। bhai bala ji ਬਚਨ ਸੁਣ ਕੇ ਜਾਂਦੇ ਆ, ਪਰ ਕਹਿੰਦੇ ਮਹਾਰਾਜ ਇੱਕ ਸਿੱਖ ਮੇਰੇ ਨਾਲ ਭੇਜ ਦਿਓ, ਫਿਰ ਅਸੀਂ ਛੇਤੀ ਚਲੇ ਜਾਵਾਂਗੇ, ਤਲਵੰਡੀ ਪਹੁੰਚ ਕੇ ਜਨਮ ਪੱਤਰੀ ਲੱਭਾਂਗੇ ਤੇ ਆਵਾਂਗੇ। ਗੁਰ ਪ੍ਰਸੀਦੇ ਬਾਲੇ ਪਰਤਬ, ਚਿਤ ਕਰਤਾਰ ਨ ਬਿਸਰੈ ਉਰ ਕਬ। ਫਿਰ bhai bala ji ਤੇ ਗੁਰੂ ਸਾਹਿਬ ਦੀ ਖੁਸ਼ੀ ਹੋਈ, ਆਖਿਆ ਚਿਤ ਕਰਤਾਰ ਨ ਬਿਸਰੈ ਉਰ ਕਬ, ਭਾਈ ਤੈਨੂੰ ਸਤ ਕਰਤਾਰ ਕਦੇ ਨਾ ਭੁੱਲੇ, ਕਦੇ ਨਾ ਵਿਸਰੇ। ਇਹ ਗੁਰੂ ਅੰਗਦ ਦੇਵ ਜੀ ਨੇ ਅਸੀਸ ਦਿੱਤੀ ਆ bhai bala ji ਤੇ ਉਹ ਗੁਰਸਿੱਖ ਰਸਤੇ ਵਿੱਚ ਜਾਂਦੇ ਜਾਂਦੇ ਵੀ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਕਰਦੇ ਜਾ ਰਹੇ ਆ, ਕੋਈ ਦੁਨਿਆਵੀ ਗੱਲ ਨਹੀਂ ਕੀਤੀ। ਖਡੂਰ ਸਾਹਿਬ ਤੋਂ ਚਲਦੇ ਚਲਦੇ ਪਹੁੰਚੇ ਲਾਲੂ ਦਾਸ ਜੀ ਦੇ ਘਰ ਵਿੱਚ, ਤਲਵੰਡੀ ਪਹੁੰਚੇ, ਜਾ ਕੇ ਬੇਨਤੀ ਕੀਤੀ, ਕਰ ਬੰਧਨ ਪੁਨ ਬਚਨ ਉਚਾਰਾ, ਸੁਣ ਲਾਲੂ ਇੱਕ ਪਰਉਪਕਾਰਾ। ਲਾਲੂ ਦਾਸ ਜੀ ਇੱਕ ਪਰਉਪਕਾਰ ਕਰ ਦਿਓ ਸਾਡੇ ਤੇ। ਗੁਰੂ ਅੰਗਦ ਦੇਵ ਜੀ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਸ ਹਨ, ਉਹਨਾਂ ਨੇ ਸਾਨੂੰ ਤੁਹਾਡੇ ਕੋਲ ਭੇਜਿਆ, ਇੱਕ ਜ਼ਰੂਰੀ ਕੰਮ ਭੇਜਿਆ। ਗੁਰੂ ਨਾਨਕ ਸਾਹਿਬ ਦੇ ਗੁਰੂ ਅੰਗਦ ਦੇਵ ਜੀ ਵਿੱਚ ਕੋਈ ਫਰਕ ਨਾ ਜਾਣੋ। bhai bala ji ਕਹਿੰਦੇ, ਕਿਉਂਕਿ guru nanak dev ji ਨੇ ਗੁਰਿਆਈ ਦਿੱਤੀ ਉਹਨਾਂ ਨੂੰ, ਤੇ ਉਹ ਹੁਣ ਤੁਹਾਡੇ ਪਾਸੋਂ ਨਾ ਗੁਰੂ ਸਾਹਿਬ ਦੀ ਜਨਮ ਪੱਤਰੀ ਜਿਹੜੀ ਜਨਮ ਸਮੇਂ ਬ੍ਰਾਹਮਣ ਨੇ ਬਣਵਾਈ ਸੀ ਮੰਗਵਾ ਰਹੇ ਆ, ਉਹ ਵੇਖਣਾ ਚਾਹੁੰਦੇ ਆ। ਇਸ ਕਰਕੇ ਲਾਲੂ ਦਾਸ ਜੀ ਕਹਿਣ ਲੱਗੇ, ਆਓ ਜੀ, ਜੀ ਆਇਆਂ ਨੂੰ, ਪਰ ਮੈਨੂੰ ਤਾਂ ਖਬਰ ਨਹੀਂ ਕਿਹੜੀ ਜਨਮ ਪੱਤਰੀ ਤੁਸੀਂ ਮੰਗਦੇ ਹੋ। ਤੁਸੀਂ ਗੁਰੂ ਜੀ ਦੇ ਪਿਆਰੇ ਸਿੱਖ ਹੋ ਤੇ ਮੈਨੂੰ ਪਤਾ ਹੈ ਤੁਹਾਡੇ ਵਿੱਚ ਉਹਨਾਂ ਦਾ ਸਨੇਹ ਪ੍ਰੇਮ ਆ, ਪਰ ਮੈਨੂੰ ਨਹੀਂ ਪਤਾ ਵੀ ਉਹ ਜਨਮ ਪੱਤਰੀ ਕਿੱਥੇ ਹੋਵੇਗੀ। ਗੁਰ ਅੰਗਦ ਹੈ ਕੈ ਸ੍ਰੀ ਚੰਦ, ਮੰਜੀ ਕੇ ਟਿਗ ਆਨੰਦ ਕੰਦ। ਕੀ ਗੁਰੂ ਅੰਗਦ ਦੇਵ ਜੀ ਹੈ ਜਾਂ ਸ੍ਰੀ ਚੰਦ ਹੈ ਜਿਹਦੇ ਕੋਲ ਗੱਦੀ ਆਈ ਆ? ਪੁੱਤਰ ਨੇ ਲਈ ਜਾਂ ਕਿਸੇ ਸੇਵਕ ਨੇ ਲਈ ਆ? ਵੀ ਕਈ ਵਾਰੀ ਤਖਤ ਤੇ ਬੈਠ ਕੇ ਬੰਦਾ ਨਾਮ ਬਦਲ ਲੈਂਦਾ ਹੈ, ਵੀ ਗੱਦੀ ਵੱਡੇ ਪੁੱਤਰ ਨੂੰ ਨਹੀਂ ਦਿੱਤੀ guru nanak dev ji ਨੇ? bhai bala ji ਕਹਿੰਦੇ ਨਹੀਂ ਜੀ, ਗੁਰਤਾ ਗੱਦੀ ਤਾਂ ਇੱਕ ਸੇਵਕ ਨੂੰ ਦਿੱਤੀ ਆ, ਆਪਣੇ ਪਿਆਰੇ ਨੂੰ ਦਿੱਤੀ ਆ। ਉਹਨਾਂ ਅੱਗੇ ਮੱਥਾ ਟੇਕਿਆ ਜੋਤੀ ਜੋਤ ਸਮਾਉਣ ਤੋਂ ਪਹਿਲਾਂ। ਹੁਣ ਤਾਂ ਉਹ ਗੁਰੂ ਬਣ ਚੁੱਕੇ ਆ। ਬਾਬਾ ਸ੍ਰੀ ਚੰਦ ਜੀ ਜਿਹੜੇ ਹਨ ਉਹਨਾਂ ਨੂੰ ਵੀ ਅਸੀਸਾਂ ਦਿੱਤੀਆਂ ਨੇ, ਉਹਨਾਂ ਨੂੰ ਵੀ ਪੂਜਿਆ ਜਾਵੇਗਾ, ਉਹਨਾਂ ਦੀ ਵੀ ਮਾਨਤਾ ਹੋਵੇਗੀ। ਗੁਰੂ ਸਾਹਿਬ ਜੀ ਨੇ ਪਰ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦੇ ਕੇ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ ਹੈ। ਤਾਂ ਉਦੋਂ ਫਿਰ bhai bala ji ਕਹਿਣ ਲੱਗੇ, ਕਿਰਪਾ ਕਰੋ ਹੁਣ ਸਾਨੂੰ ਜਨਮ ਪੱਤਰੀ ਲੱਭ ਕੇ ਦਿਓ। ਤਾਂ ਉਦੋਂ ਫਿਰ ਆਖਿਆ ਵੀ ਮੈਨੂੰ ਇਹ ਨਹੀਂ ਪਤਾ ਵੀ ਜਨਮ ਪੱਤਰੀ ਕਿੱਥੇ ਹੋਊਗੀ, ਮੈਂ ਬਜ਼ੁਰਗ ਹਾਂ, ਮੈਥੋਂ ਉੱਠਿਆ ਨਹੀਂ ਜਾਂਦਾ। ਉਹ ਜਗ੍ਹਾ ਜਿਹੜੀ ਸਾਹਮਣੇ ਹੈ ਉੱਥੇ ਲੇਖੇ ਜੋਖੇ ਦੇ ਕਾਗਜ਼ ਪਏ ਆ, ਉਹਨਾਂ ਕਾਗਜ਼ਾਂ 'ਚ ਦੇਖ ਲਓ ਵੀ ਪੱਤਰੀ ਹੈ ਕਿ ਨਹੀਂ। ਕਾਗਰ ਲੇਖੇ ਕੀ ਇੱਕ ਥਾਈ, ਬਹੁ ਮਿਲ ਮਿਲੀ ਨਾ ਜਾਣੀ ਜਾਈ। ਇਹ ਪਤਾ ਨਹੀਂ, ਮੈਂ ਬਜ਼ੁਰਗ ਹਾਂ, ਬੁੱਢਾ ਹਾਂ, ਮੈਥੋਂ ਨਹੀਂ ਚੱਲਿਆ ਜਾਂਦਾ। bhai bala ji ਕਹਿਣ ਲੱਗੇ, ਸ਼੍ਰੀਮਾਨ ਲਾਲੂ ਜੀ, ਤੁਸੀਂ ਮਹਿਤਾ ਕਾਲੂ ਜੀ ਦੇ ਭਰਾ ਹੋ, guru nanak dev ji ਦੇ ਮਾਤਾ ਪਿਤਾ ਹੁਣ ਨਹੀਂ ਰਹੇ, ਇਹ ਸੰਸਾਰ ਤੋਂ ਚਲੇ ਗਏ ਸੱਚਖੰਡ, ਅਕਾਲ ਚਲਾਣਾ ਉਹਨਾਂ ਦਾ ਹੋ ਗਿਆ। ਹੁਣ ਤੁਹਾਡੇ ਕੋਲ ਹੀ ਇਹ ਹੋਵੇਗਾ, ਤੁਹਾਡੇ ਬਿਨਾਂ ਕੌਣ ਆ ਜਿਹੜਾ ਸਾਡਾ ਇਹ ਕੰਮ ਕਰ ਸਕਦਾ। ਕਿਰਪਾ ਕਰੋ ਉੱਠ ਕੇ ਜਨਮ ਪੱਤਰੀ ਦੀ ਭਾਲ ਕਰ ਦਿਓ। bhai bala ji ਦੀ ਗੱਲ ਸੁਣ ਕੇ ਭਾਈ ਲਾਲੂ ਜੀ ਜਿਹੜੇ ਬਜ਼ੁਰਗ ਹਨ ਮਸਾਂ ਵਿਚਾਰੇ ਉੱਠੇ ਆ ਤੇ ਲੱਭਣ ਲੱਗੇ ਆ ਕਾਗਜ਼, ਉਹ ਢੂੰਡਣ ਲੱਗੇ ਆ ਤੇ ਕਈ ਦਿਨ ਜਨਮ ਪੱਤਰੀ ਖੋਜਦੇ ਰਹੇ। 5 ਦਿਨ ਲੱਗੇ ਸਾਧ ਸੰਗਤ ਜੀ। ਪੰਜਵੇਂ ਦਿਨ ਜਾ ਕੇ ਉਹ ਮਹਾਰਾਜ ਦੀ ਜਿਹੜੀ ਜਨਮ ਪੱਤਰੀ ਸੀ ਉਹ ਲੱਭੀ ਆ। ਖੋਜਤ ਖੋਜਤ ਪੱਤਰੀ ਜਬ ਹੀ, ਦਿਵਸ ਪੰਜਵੇਂ ਪਾਈ ਤਬ ਹੀ। ਦੀਨੀ ਲਾਲੂ ਨੇ ਕਰ ਬਾਲਾ। ਭਾਈ ਲਾਲੂ ਨੇ ਲੱਭ ਕੇ ਭਾਈ ਬਾਲਾ ਜੀ ਨੂੰ ਦਿੱਤੀ ਆ।
ਤਾਹੇ ਦਹੀ ਕਰ ਪੰਨੂ ਲਾਲਾ। ਤੇ bhai bala ji ਨੇ ਲਾਲੇ ਪੰਨੂ ਦੇ ਹੱਥਾਂ ਵਿੱਚ ਫੜਾ ਦਿੱਤੀ ਹੈ। ਤੇ ਪੰਨੂ ਨੇ ਪੱਤਰੀ ਨੂੰ ਸੰਭਾਲ ਕੇ ਆਖਿਆ, bhai bala ji ਤੁਸੀਂ ਵੀ ਮੇਰੇ ਨਾਲ ਚੱਲੋ। ਇਹ ਗੁਰਸਿੱਖ ਆਏ ਸੀ ਨਾ ਜਿਹੜੇ ਨਾਲ bhai bala ji ਦੇ, ਉਹਨਾਂ ਦਾ ਨਾਮ ਹੈ ਤੇ ਲਾਲਾ ਪੰਨੂ। ਉਹ ਮਹਾਰਾਜ ਨੇ ਭੇਜਿਆ ਉੱਥੋਂ ਖਡੂਰ ਸਾਹਿਬ ਤੋਂ। ਤਾਂ ਉਦੋਂ ਪੰਨੂ ਦੀ ਸਾਰੀ ਗੱਲ ਜਦੋਂ ਮੰਨ ਲਈ bhai bala ji ਨੇ ਵੀ ਮੈਨੂੰ ਪਾਤਸ਼ਾਹ ਜੀ ਨੇ ਆਖਿਆ ਸੀ ਵੀ ਇੱਥੇ ਆਇਓ, ਮੈਨੂੰ ਜ਼ਰੂਰ ਜਾਣਾ ਚਾਹੀਦਾ। ਫਿਰ ਜਦੋਂ bhai bala ji ਤੇ ਉਹ ਲਾਲਾ ਪੰਨੂ ਜਿਹੜੇ ਹਨ ਖਡੂਰ ਸਾਹਿਬ ਜਾਣ ਨੂੰ ਤਿਆਰ ਹੋ ਗਏ, ਉਦੋਂ ਫਿਰ ਸ੍ਰੀ ਲਾਲੂ ਜੀ ਨੇ ਆਖਿਆ ਕਿ ਹੁਣ ਤੁਸੀਂ ਇਉਂ ਕਰੋ, ਮੇਰੇ ਤੋਂ ਵੀ ਕੁਝ ਭੇਟਾ ਲੈ ਜਾਓ, ਜੋ ਗੁਰੂ ਨਾਨਕ ਦੇਵ ਜੀ ਗੱਦੀ ਦੇ ਵਾਰਸ ਬਣੇ ਆ ਉਹਨਾਂ ਨੂੰ ਭੇਟ ਕਰ ਦਿਓ। ਉਹਨਾਂ ਨੇ ਉਦੋਂ ਫਿਰ 5 ਪੈਸੇ ਤੇ ਨਾਰੀਅਲ ਗੁਰੂ ਜੀ ਨੂੰ ਭੇਟ ਕਰਨ ਲਈ ਦਿੱਤਾ। ਨਾਰੀਅਲ ਇੱਕ ਪ੍ਰਤੀਕ ਸੀ, ਸੀਸ ਭੇਟ ਕਰਦੇ ਹਾਂ ਜਿਵੇਂ ਆਪਾਂ, ਜਿਹਦੇ ਵਿੱਚ ਅੱਖਾਂ ਬਣੀਆਂ ਹੁੰਦੀਆਂ ਨੇ, ਕਿ ਮੈਂ ਵੀ ਆਪਣਾ ਸੀਸ, ਆਪਣੀ ਮੱਤ ਗੁਰੂ ਅੰਗਦ ਦੇਵ ਜੀ ਨੂੰ ਭੇਟ ਕਰਦਾ। ਇਹ ਭੇਟ ਦੇ ਦਿੱਤੀ ਆ ਤੇ ਆਖਿਆ ਵੀ ਮੇਰੇ ਵੱਲੋਂ ਗੁਰੂ ਸਾਹਿਬ ਜੀ ਨੂੰ ਕਹਿ ਦੇਣਾ, ਜੇ ਸ਼੍ਰੀ ਚੰਦ ਜੀ ਤੁਹਾਨੂੰ ਕਦੇ ਗੁੱਸੇ ਵਿੱਚ ਆ ਕੇ ਕਈ ਵਾਰ ਕੋਈ ਬੋਲ ਕਹਿ ਦੇਣ ਵੀ ਗੱਦੀ ਸਾਨੂੰ ਕਿਉਂ ਨਹੀਂ ਦਿੱਤੀ, ਤੇ ਜਿਵੇਂ ਧਰਤੀ ਵਿੱਚ ਸਬਰ ਹੁੰਦਾ, ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਤੁਸਾਂ ਨੇ ਸਬਰ ਰੱਖਣਾ। ਭਾਈ ਬਾਲਾ ਜੀ ਕਹਿਣ ਲੱਗੇ, ਫਿਕਰ ਨਾ ਕਰੋ ਜੀ, ਗੁਰੂ ਅੰਗਦ ਦੇਵ ਜੀ guru nanak dev ji ਦਾ ਦੂਜਾ ਰੂਪ ਹਨ। ਉਹਨਾਂ 'ਚ ਪੰਜੇ ਚੀਜ਼ਾਂ ਹੈ ਨਹੀਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਵੇਂ ਸੂਰਜ ਦੇ ਲਾਗੇ ਹਨੇਰਾ ਨਹੀਂ ਆਉਂਦਾ, ਇਵੇਂ ਕ੍ਰੋਧ ਉਹਨਾਂ 'ਚ ਹੈ ਹੀ ਨਹੀਂ ਜੀ, ਕਿਉਂਕਿ ਉਹਨਾਂ ਨੇ ਮਨ 'ਤੇ ਕਾਬੂ ਪਾਇਆ, ਇੰਦਰੇ ਉਹਨਾਂ ਦੇ ਵੱਸ 'ਚ ਆ, ਤੁਸੀਂ ਫਿਕਰ ਨਾ ਕਰੋ। ਜਨਮ ਪੱਤਰੀ ਲਈ ਆ ਭਾਈ ਬਾਲਾ ਜੀ, ਭਾਈ ਪੰਨੂ ਜੀ ਨੇ, ਤੇ ਉਹ ਚੱਲ ਪਿਆ ਜੀ, ਖਡੂਰ ਸਾਹਿਬ ਪਹੁੰਚ ਗਏ, ਜਿੱਥੇ ਮਹਾਰਾਜ ਜੀ ਸੋਭਾ ਪਾ ਰਹੇ ਆ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਆਸਣ ਤੇ ਬਿਰਾਜਮਾਨ, ਹਿਰਦੇ ਪ੍ਰਸੀਦੇ ਸਤਿਗੁਰੂ ਕਹਿ ਰਹੇ ਚਿੱਤ ਗੋਵਿੰਦ। ਮਹਾਰਾਜ ਨੇ ਅਸੀਸ ਦਿੱਤੀ, ਆਓ ਭਾਈ ਆਓ। ਉੱਠ ਕੇ ਮਹਾਰਾਜ ਖੜੇ ਹੋ ਗਏ ਆ। ਵਾਹਿਗੁਰੂ ਚਿੱਤ ਆਵੇ, ਬੜੇ ਖੁਸ਼ ਹੋਏ। ਗੁਰੂ ਮਹਾਰਾਜ ਨੇ ਭਾਈ ਬਾਲਾ ਜੀ ਪੰਨੂ ਜੀ ਦੇ ਆਉਣ ਦੀ ਬੜੀ ਖੁਸ਼ੀ ਮਨਾਈ ਆ ਤੇ ਜਨਮ ਪੱਤਰੀ ਆਪਣੇ ਹੱਥਾਂ ਵਿੱਚ ਫੜ ਲਈ ਆ। ਬੜੇ ਅਦਬ ਸਤਿਕਾਰ ਦੇ ਨਾਲ ਪੱਤਰੀ ਨੂੰ ਨਾ ਆਪਣੇ ਸੀਸ ਤੇ ਰੱਖ ਲਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਮੇਂ ਦੀ ਪੱਤਰੀ ਬਣੀ ਹੋਈ ਹੈ। ਇਵੇਂ ਫਿਰ ਉਹਨੂੰ ਛਾਤੀ ਨਾਲ ਲਾਇਆ। ਗੁਰੂ ਨਾਨਕ ਸਾਹਿਬ ਜੀ ਦੇ ਕਹਿੰਦੇ ਤੁਸੀਂ ਦਰਸ਼ਨ ਕਰਵਾ ਦਿੱਤੇ, ਅੱਜ ਭਰਮ ਦੂਰ ਹੋ ਗਏ। ਤੇ ਮਹਾਰਾਜ ਨੇ ਜਦੋਂ ਦੇਖਿਆ ਇਹ ਜਨਮ ਪੱਤਰੀ ਸਹਿਸਕ੍ਰਿਤ ਅੱਛਰ ਜਬ ਚੀਨੇ, ਇਹ ਤਾਂ ਸਹਿਸਕ੍ਰਿਤੀ ਦੇਵਨਾਗਰੀ ਅੱਖਰਾਂ ਵਿੱਚ ਲਿਖੀ ਆ। ਮਹਾਰਾਜ ਕਹਿੰਦੇ ਭਾਈ ਇਹਨਾਂ ਅੱਖਰਾਂ ਨੂੰ ਜਿਹੜਾ ਜਾਣਦਾ ਹੋਵੇ, ਜਿਹਨੇ ਵਿੱਦਿਆ ਪੜ੍ਹੀ ਹੋਵੇ, ਅਰਥ ਕਰ ਸਕਦਾ ਹੋਵੇ, ਉਹ ਗੁਰਮੁਖੀ ਅੱਖਰਾਂ 'ਚ ਆਪਾਂ ਅਰਥ ਕਰਵਾਉਣੇ ਆ।
ਤਾਂ ਕਿ ਸਿੱਖ ਵੀ ਇਹਨੂੰ ਪੜ੍ਹ ਕੇ ਨਾ ਸੁਣ ਕੇ ਸਮਝ ਸਕਣ। ਦੇਖੋ ਮਹਾਰਾਜ ਦਾ ਇਹ ਸਿੱਖਾਂ ਨਾਲ ਪਿਆਰ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਿੱਡੀ ਬਖਸ਼ਿਸ਼ ਕੀਤੀ ਕਿ ਗੁਰਮੁਖੀ ਦਾ ਵੀ ਪ੍ਰਸਾਰ ਕੀਤਾ, ਆਉਣ ਵਾਲੇ ਆਪਣੇ ਸਿੱਖਾਂ ਦਾ ਵੀ ਖਿਆਲ ਰੱਖਿਆ ਵੀ ਸਹਿਸਕ੍ਰਿਤੀ ਵਿੱਚ ਸਾਰੇ ਨਹੀਂ ਪੜ੍ਹ ਸਕਣਗੇ, ਇਹ ਗੁਰਮੁਖੀ 'ਚ ਇਹਦਾ ਅਨੁਵਾਦ ਹੋਣਾ ਚਾਹੀਦਾ। ਤਾਂ ਉਦੋਂ ਫਿਰ ਨਾ bhai bala ji ਕਹਿਣ ਲੱਗੇ, ਮਹਾਰਾਜ ਇਹ ਤਾਂ ਫਿਰ ਜਿਹਨੇ ਵਿੱਦਿਆ ਪੜ੍ਹੀ ਹੋਵੇਗੀ ਉਹੀ ਦੱਸ ਸਕਦਾ, ਜਿਹੜਾ ਇਹ ਸਹਿਸਕ੍ਰਿਤੀ ਜਾਣਦਾ ਹੋਵੇ। ਤਾਂ ਮਹਿਮਾ ਖਹਿਰਾ ਨਾਮੀ ਇੱਕ ਜੱਟ ਸੀ, ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲ ਰਹਿੰਦਾ ਸੀ। ਉਹਨੇ ਬੇਨਤੀ ਕੀਤੀ, ਗੁਰੂ ਜੀ ਮੈਂ ਜਾਣਦਾ ਹਾਂ ਪੈੜਾ ਮੋਖਾ ਨਾਂ ਦਾ ਇੱਕ ਖੱਤਰੀ ਆ, ਪਰ ਉਹ ਸੁਲਤਾਨਪੁਰ ਰਹਿੰਦਾ ਜੀ, ਉਹ ਇਹ ਸਾਰੀਆਂ ਭਾਸ਼ਾਵਾਂ ਜਾਣਦਾ, ਗੁਰਮੁਖੀ ਵੀ ਸ਼ਾਸਤਰੀ ਵੀ, ਉਹ ਪੜ੍ਹ ਵੀ ਲਵੇਗਾ ਤੇ ਲਿਖ ਵੀ ਦੇਵੇਗਾ। ਮਹਾਰਾਜ ਉਹਨੂੰ ਆਪਾਂ ਬੁਲਾ ਲੈਂਦੇ ਹਾਂ। ਅਛਰ ਜਾਣਤ ਹੈ ਵੈ ਦੋ, ਪੜ੍ਹ ਲਿਖ ਹੈ ਬੁਲਵਾਈਏ ਸੋ। ਪੈੜਾ ਮੋਖਾ ਖੱਤਰੀ ਸੁਲਤਾਨ ਹੈ ਪੁਰਬਾਸ, ਮਹਿਮਾ ਖਹਿਰਾ ਜੱਟ ਇੱਕ ਕਹਿ ਸ੍ਰੀ ਅੰਗਦ ਪਾਸ। ਮਹਾਰਾਜ ਨੂੰ ਫਿਰ ਉਹ ਮਹਿਮਾ ਖਹਿਰੇ ਨਾਂ ਦੇ ਜਿਹੜਾ ਜੱਟ ਜ਼ਿਮੀਂਦਾਰ ਸੀ ਉਹਨੇ ਦੱਸਿਆ ਵੀ ਉਹ ਫਲਾਣਾ ਬੰਦਾ ਹੈ ਜੀ, ਉਹ ਪੜ੍ਹ ਲੈਂਦਾ ਸਭ ਕੁਝ। ਗੁਰੂ ਮਹਾਰਾਜ ਕਹਿੰਦੇ ਭਾਈ ਹੁਣ ਤੁਸੀਂ ਜਾਓ ਤੇ ਉਹਨੂੰ ਬੜੇ ਅਦਬ ਸਤਿਕਾਰ ਨਾਲ ਲੈ ਕੇ ਆਓ ਜੀ। ਉਹ ਫਿਰ ਸੁਲਤਾਨਪੁਰ ਗਿਆ ਮਹਿਮਾ, ਤੇ ਭਾਈ ਮਹਿਮੇ ਨੇ ਜਾ ਕੇ ਬੇਨਤੀ ਕੀਤੀ ਆ ਵੀ ਤੁਹਾਨੂੰ ਗੁਰੂ ਪਾਤਸ਼ਾਹ ਜੀ ਬੁਲਾ ਰਹੇ ਆ, ਇਹ ਜਨਮ ਪੱਤਰੀ ਪੜ੍ਹਨ ਬਾਰੇ ਕਹਿ ਰਹੇ ਆ, ਤੁਸੀਂ ਇਹ ਅੱਖਰ ਜਾਣਦੇ ਹੋ ਸਹਿਸਕ੍ਰਿਤੀ ਦੇ, ਆਓ ਜੀ। ਕਿਉਂਕਿ ਬ੍ਰਾਹਮਣ ਜਿਹੜੇ ਸੀ ਉਦੋਂ ਇਸੇ ਭਾਸ਼ਾ ਵਿੱਚ ਲਿਖਦੇ ਸੀ। ਤਾਂ ਹੱਥ ਵਿੱਚ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਨਮ ਪੱਤਰੀ ਉਹਨੇ ਪੜ੍ਹੀ ਆ ਨਾ, ਆ ਕੇ ਗੁਰੂ ਸਾਹਿਬ ਜੀ ਤੋਂ ਆਗਿਆ ਲਈ, ਤੇ ਜਿਵੇਂ ਉਹਦੀ ਜੀਭ ਤੇ ਸਰਸਵਤੀ ਬਹਿ ਗਈ ਹੋਵੇ, ਗੁਰੂ ਮਹਾਰਾਜ ਜੀ ਦੇ ਬਾਰੇ ਸੁਣ ਕੇ ਸਿੱਖ ਸੰਗਤਾਂ, bhai bala ji, ਗੁਰੂ ਅੰਗਦ ਦੇਵ ਜੀ ਬਹੁਤ ਪ੍ਰਸੰਨ ਹੋਏ। ਤੇ ਮਹਾਰਾਜ ਕਹਿੰਦੇ ਭਾਈ ਇਹਨੂੰ ਪਹਿਲਾਂ ਨਾ ਹੁਣ ਗੁਰਮੁਖੀ ਅੱਖਰਾਂ ਵਿੱਚ ਲਿਖ ਕੇ ਦਿਓ। ਕਾਗਜ਼, ਕਲਮ, ਦਵਾਤ ਸਭ ਕੁਝ ਮੰਗਵਾਇਆ ਗਿਆ। ਮਹਾਰਾਜ ਨੇ ਸਾਰੀ ਲਿਖਵਾ ਲਈ ਹੈ ਜਨਮ ਪੱਤਰੀ। ਸਹਿਸਕ੍ਰਿਤੀ ਤੋਂ ਗੁਰਮੁਖੀ 'ਚ ਉਹਦਾ ਅਨੁਵਾਦ ਕਰਵਾਇਆ। ਵੱਡੀ ਗੱਲ ਹੋਈ, ਆਸਣ ਡਾਹ ਕੇ ਦਿੱਤਾ ਗਿਆ। ਵੱਡੀ ਗਿਣਤੀ 'ਚ ਸਿੱਖ ਸੰਗਤਾਂ ਆਈਆਂ। ਖਡੂਰ ਸਾਹਿਬ ਸਿੱਖੀ ਦਾ ਕੇਂਦਰ ਬਣਿਆ। ਕਹਿੰਦੇ ਜੀ ਸੁਲਤਾਨਪੁਰੋਂ ਚੱਲ ਕੇ ਤਾਂ ਇਹ ਉਹ ਮਹਿਮਾ ਜਿਹੜਾ ਹੈ ਨਾ, ਪੈੜਾ ਮੋਖੇ ਨਾਂ ਦੇ ਇੱਕ ਖੱਤਰੀ ਨੂੰ ਲੈ ਕੇ ਆਇਆ, ਭਾਈ ਪੈੜੇ ਨੂੰ। ਬੜੀ ਵਧੀਆ ਉਹ ਜਨਮ ਪੱਤਰੀ ਪੜ੍ਹ ਕੇ ਸੁਣਾਵੇਗਾ। ਜਦੋਂ ਫਿਰ ਸਾਧ ਸੰਗਤ ਨੂੰ ਪਤਾ ਲੱਗਾ, ਸਾਰੇ ਗੁਰਸਿੱਖ ਇਕੱਠੇ ਹੋ ਕੇ, ਜਿਨ੍ਹਾਂ ਵਿੱਚ ਬਾਬਾ ਬੁੱਢਾ ਸਾਹਿਬ ਜੀ ਵੀ, ਹੋਰ ਵੀ ਬਚਪਨ ਅਵਸਥਾ ਵਾਲੇ ਬੱਚੇ ਵੀ, ਬੀਬੀਆਂ ਵੀ, ਸਾਰੇ ਇਕੱਠੇ ਹੋ ਕੇ ਬਜ਼ੁਰਗ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਆ।
ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ ਆਏ, ਆਖਿਆ ਅਸੀਂ ਵੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦੀ, ਆਗਮਨ ਪੁਰਬ ਦੀ ਕਥਾ ਸੁਣਨੀ ਆ। ਗੁਰਮੁਖੋ, ਇਸ ਤਰ੍ਹਾਂ ਉੱਥੇ ਭਾਈ ਜੀਵਾ ਨਾਂ ਦੇ ਗੁਰਸਿੱਖ ਗੁਰੂ ਅੰਗਦ ਦੇਵ ਜੀ ਵਾਸਤੇ ਜੋ ਭੋਜਨ ਤਿਆਰ ਕਰਦੇ ਆ, ਬਾਬਾ ਬੁੱਢਾ ਜੀ ਵਰਗੇ ਗੁਰਸਿੱਖ ਜੋ ਖੱਟ ਪਾਤਸ਼ਾਹੀ ਰਹੇ ਉਹ ਹਦੂਰਾ, ਛੇਵੇਂ ਪਾਤਸ਼ਾਹ ਤੱਕ ਸੇਵਾ ਕਰਦੇ ਰਹੇ ਆ, ਜਿਨ੍ਹਾਂ ਦੇ ਬਚਨ ਪੂਰੇ ਹੁੰਦੇ ਆ, ਪਰਮ ਧੀਰਜਵਾਨ ਹਨ, ਜਿਨ੍ਹਾਂ ਦੀ ਅਜਿਹੀ ਕਥਾ ਹੈ ਸੁਣ ਕੇ ਸੰਸਾਰਕ ਦੀਆਂ ਪੀੜਾਂ ਜਿਹੜੀਆਂ ਹਨ ਸੰਸਾਰ ਦੀਆਂ ਖਤਮ ਹੋ ਜਾਂਦੀਆਂ ਨੇ। ਪਾਰੋ ਜੁਲਕਾ ਵਰਗੇ ਸਿੱਖ ਆ, ਪਰਮਹੰਸ ਜਿਹੜੇ ਹਨ, ਜਿਨ੍ਹਾਂ ਨੇ ਬਹੁਤ ਕਮਾਈ ਕੀਤੀ ਨਾਮ ਦੀ, ਤਾਂ ਸਾਰੇ ਉੱਥੇ ਮਹਾਰਾਜ ਦੀ ਕਥਾ ਸੁਣਨ ਲਈ ਇਕੱਠੇ ਹੋ ਗਏ। ਅਪਰ ਮਨੁਜ ਆਵੇ ਕਰ ਕੇਤੂ, ਸੁਨੇ ਕਥਾ ਬੇਦੀ ਕੁਲ ਹੇਤੂ। ਤਾਂ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਕਥਾ ਉਦੋਂ ਫਿਰ ਜਨਮ ਪੱਤਰੀ ਵਿੱਚ ਕੀ ਕੀ ਲਿਖਿਆ। ਭਾਈ ਪੈੜਾ ਮੋਖਾ ਜੀ ਜਿਹੜੇ ਕਿ ਸੰਸਕ੍ਰਿਤ ਵੀ ਜਾਣਦੇ ਸੀ ਤੇ ਸੁਲਤਾਨਪੁਰ ਰਹਿੰਦੇ ਸੀ, ਮਹਾਰਾਜ ਦੀ ਜਨਮ ਪੱਤਰੀ ਦਾ ਅਨੁਵਾਦ ਗੁਰਮੁਖੀ 'ਚ ਕਰਦੇ ਆ। ਫਿਰ bhai bala ji ਉਹ ਸਾਰੀ ਕਥਾ ਆਪਣੇ ਮੁਖ ਤੋਂ ਸਰਵਣ ਕਰਵਾਉਂਦੇ ਆ ਜੀ। ਭਾਈ ਪੈੜਾ ਮੋਖਾ ਸੁਧਾਰ ਕੇ ਲਿਖੀ ਜਾਂਦੇ ਆ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੇ ਉੱਦਮ ਕੀਤਾ ਸੀ ਇਹ, ਜਿੱਥੇ ਗੁਰਮੁਖੀ ਲਿਪੀ ਦਾ ਪ੍ਰਸਾਰ ਕੀਤਾ, ਉੱਥੇ ਇਹ ਵੀ ਕਿਹਾ ਗੁਰੂ ਦਾ ਇਤਿਹਾਸ ਸਾਰੀ ਸੰਗਤ ਨੂੰ ਪਤਾ ਲੱਗੇ। ਮਹਾਰਾਜ ਗੁਰੂ ਨਾਨਕ ਸਾਹਿਬ ਦੀ ਕਥਾ ਇਹ ਫਿਰ ਇਸ ਤਰ੍ਹਾਂ ਆਰੰਭ ਹੋਈ। ਜਨਮ ਪੱਤਰੀ ਲਿਆਂਦੀ, 5 ਦਿਨ ਲੱਭਣ ਵਿੱਚ ਲੱਗੇ ਸੀ ਤੇ ਫੇਰ ਹੀ ਉਹ ਜਨਮ ਜਿਹੜੀ ਉਹਦੇ ਵਿੱਚ ਲਿਖੀ ਹੁੰਦੀ ਆ ਤਰੀਕ ਵੀ ਕਦੋਂ ਮਹਾਰਾਜ ਦਾ ਆਗਮਨ ਹੋਇਆ, ਕਿੰਨੇ ਵਜੇ ਹੋਇਆ, ਜਨਮ ਪੱਤਰੀ ਵਿੱਚੋਂ ਹੀ ਪਤਾ ਲੱਗਦਾ ਨਾ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜਨਮ ਪੱਤਰੀ ਮੰਗਵਾਈ। bhai bala ji, ਭਾਈ ਪੰਨੂ ਜੀ ਇਹ ਜਾ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਾਚਾ ਭਾਈ ਲਾਲੂ ਜੀ, ਲਾਲੂ ਦਾਸ ਜੀ, ਉਹਨਾਂ ਤੋਂ ਲੈ ਕੇ ਆਏ ਸੀ ਉਸ ਵਕਤ। ਤੇ ਉਹ ਬਜ਼ੁਰਗ ਹੋ ਚੁੱਕੇ ਸੀ, ਬੜੀ ਮਿਹਨਤ ਹੋਈ ਆ। ਇਸ ਤਰ੍ਹਾਂ ਅੱਗੇ ਜਿਹੜੀ ਕਥਾ ਜਿਵੇਂ ਗੁਰੂ ਬੁਲਾਵੇਗਾ, ਗੁਰੂ ਕਿਰਪਾ ਦੁਆਰਾ ਅੱਗੇ ਸਾਂਝ ਪਾਈ ਜਾਵੇਗੀ। ਅਗਲਾ ਪ੍ਰਸੰਗ ਆਪ ਜੀ ਅਗਲੇ ਦੀਵਾਨ ਵਿੱਚ ਸਰਵਣ ਕਰੋਗੇ। ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ, bhai bala ji ਤੇ ਉਹਨਾਂ ਦੁਆਰਾ ਕਿਵੇਂ ਕਿਵੇਂ ਉੱਥੇ ਕੌਤਕ ਹੋਇਆ, ਸਭ ਕੁਝ ਜੋ ਹੋਇਆ ਨਾ, ਉਹ ਅਗਲੇ ਦੀਵਾਨ ਵਿੱਚ ਆਪਾਂ ਗੁਰੂ ਕਿਰਪਾ ਦੁਆਰਾ ਸਾਂਝ ਪਾਵਾਂਗੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਕਲਯੁਗ ਨੂੰ ਬਾਬੇ ਨੇ ਕਿਵੇਂ ਤਾਰਿਆ, ਸਤਨਾਮ ਦਾ ਕਿਵੇਂ ਮੰਤਰ ਸੁਣਾਇਆ, ਕਿਵੇਂ ਜੱਟ ਤਾਰੇ ਭੱਟ ਤਾਰੇ, ਲੱਕੜੀ ਦੇ ਕੱਟ ਤਾਰੇ, ਕਿਵੇਂ ਰੋੜਾਂ ਦੀ ਕਰੀ ਵਿਛਾਈ ਮਹਾਰਾਜ ਨੇ, bhai mardana ji ਨਾਲ ਮਿਲਾਪ, ਭਾਈ ਬਾਲਾ ਜੀ ਦੇ ਸੰਗ ਤੇ ਦੁਨੀਆ ਦਾ ਉਧਾਰ ਕਰਨ ਲਈ ਬਾਬੇ ਨੇ ਕਿਵੇਂ ਚਾਰ ਉਦਾਸੀਆਂ ਕੀਤੀਆਂ, ਅਗਲੇ ਦੀਵਾਨਾਂ ਵਿੱਚ ਆਪ ਸਰਵਣ ਕਰੋਗੇ ਜੀ। ਭੁੱਲ ਚੁੱਕ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।